ਜਿੰਦਾਬਾਦ। MSP 23 ਫਸਲਾਂ ਤੇ ਲੈ ਕੇ ਰਹਾਂਗੇ। ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਕਿਸਾਨਾਂ ਤੇ ਜ਼ਬਰ ਢਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ। ਸੋ ਧੰਨਵਾਦ ਸਾਡੀ ਭੈਣ ਦੇ, ਕਿਉਂਕਿ ਸਾਡੀ ਅੱਧੀ ਆਬਾਦੀ ਹੈ ਸਾਡੀਆਂ ਭੈਣਾਂ ਦੀ। ਜੇ ਕਿਸੇ ਘਰ ਦੀ ਆਰਥਿਕ ਹਾਲਤ ਮਾੜੀ ਹੈ ਤਾਂ ਜਿੰਨਾ ਸੰਤਾਪ ਇਹਨਾਂ ਨੂੰ ਭੁਗਤਣਾ ਪੈਂਦਾ, ਬੰਦਾ ਹਜੇ ਹੋਰ ਕਿਸੇ ਚੀਜ਼ ਦਾ ਸਹਾਰਾ ਲੈ ਕੇ, ਨਸ਼ੇ ਦਾ ਸਹਾਰਾ ਲੈ ਕੇ, ਬਾਹਰ ਸੁਸਾਇਟੀ 'ਚ ਬਹਿ ਕੇ ਕੋਈ ਆਪਦਾ ਦੁੱਖ ਟਾਲ ਲੈਂਦਾ ਹੈ। ਪਰ ਜਿਹੜਾ ਦੁੱਖ ਇਹ ਸਾਡੀਆਂ ਭੈਣਾਂ ਨੂੰ ਝੱਲਣਾ ਪੈਂਦਾ, ਜਿਹਨੂੰ ਤੜਕੇ ਆਥਣੇ ਪਰਿਵਾਰ ਨੂੰ ਕਮਾ ਕੇ ਖਵਾਉਣੀ ਪੈਂਦੀ ਹੈ, ਇਸ ਲਈ ਜਿੰਨਾ ਚਿਰ ਇਹ ਅੱਧੀ ਆਬਾਦੀ ਚੇਤਨ ਨਹੀਂ ਹੁੰਦੀ, ਮੋਢੇ ਨਾਲ ਮੋਢਾ ਲਾ ਕੇ ਨਾਲ ਨਹੀਂ ਖੜਦੀ, ਓਨਾ ਚਿਰ ਕੋਈ ਮਤਲਬ ਜਿਹੜੇ ਇਹ ਜਿਹੇ ਮੋਰਚੇ ਆ ਉਹ ਜਿੱਤਣੇ ਸੰਭਵ ਹੁੰਦੇ ਆ। ਸੋ ਧੰਨਵਾਦ ਸਾਡੀਆਂ ਭੈਣਾਂ ਦਾ, ਜਿਨ੍ਹਾਂ ਨੇ ਵਿਸ਼ਵਾਸ ਵੀ ਦਿਵਾਇਆ ਤੇ ਹੀਆਂ ਵੀ ਕੀਤਾ ਵੀ ਜਦੋਂ ਵੀ ਸਾਡਾ ਉੱਥੇ ਰਹਿਣ ਦਾ ਪ੍ਰਬੰਧ ਕਰ ਦਿਓ ਤੇ ਅਸੀਂ ਉੱਥੇ ਜਾ ਕੇ ਜਾਣ ਨੂੰ ਤਿਆਰ ਹੈ। ਸੋ ਹੁਣ ਮੇਰੀ ਬੇਨਤੀ ਹੈ ਸਾਥੀ ਬਲਵਿੰਦਰ ਸਿੰਘ ਫੂਲ, BKU ਕ੍ਰਾਂਤੀਕਾਰੀ ਦੇ ਆਗੂ ਹੈ, ਪਿੰਡ ਆਗੂ, ਤੇ ਉਸ ਤੋਂ ਬਾਅਦ ਗੁਰਮੇਲ ਸਿੰਘ ਲਹਿਰਾ, ਜ਼ਿਲ੍ਹਾ, ਹਾਂ, ਜ਼ਿਲ੍ਹਾ ਮੀਤ ਪ੍ਰਧਾਨ ਗੁਰਮੇਲ ਸਿੰਘ ਲਹਿਰਾ ਤਿਆਰ ਰਹਿਣ ਜੀ। ਸਾਥੀ ਬਲਵਿੰਦਰ ਸਿੰਘ।
ਹੈਲੋ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ। ਮੰਨੂਵਾਦੀ ਸਰਕਾਰ ਨਾਲ ਲੜ ਰਹੇ ਜੁਝਾਰੂ ਲੋਕੋ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਰਹਿੰਦੀਆਂ ਮੰਗਾਂ ਨੂੰ ਲੈ ਕੇ ਦੁਬਾਰੇ ਸੰਘਰਸ਼ ਚੱਲਿਆਗਾ ਤੇ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਜਾਂਦੇ ਕਿਸਾਨਾਂ ਨੂੰ ਰੋਕਿਆ ਖੱਟਰ ਸਰਕਾਰ ਨੇ, ਕਿਉਂਕਿ ਜੋ ਆਪਣਾ ਅੱਜ ਦਾ ਘੋਲ ਚੱਲ ਰਿਹਾ ਹੈ, ਸੈਂਟਰ ਸਰਕਾਰ ਨਾਲ ਚੱਲ ਰਿਹਾ। ਜੋ ਹਰਿਆਣਾ ਸਰਕਾਰ ਆ, ਉਹਦੇ ਨਾਲ ਕੋਈ ਆਪਣਾ ਕਿਸਾਨਾਂ ਦਾ ਨਹੀਂ, ਤੇ ਉਹ ਸਿਰਫ ਸੈਂਟਰ ਦੇ ਵਿੱਚ BJP ਸਰਕਾਰ ਹੋਣ ਦੇ ਕਰਕੇ ਤੇ ਉਹ ਆਪਣੇ ਆਕਾ ਦੀ ਜਿਹੜੀ ਗੱਲ ਆ ਗੀ, ਉਹ ਪੁਗਾ ਰਿਹਾ ਹੈਗਾ। ਮਸਲਾ ਜੋ ਸਾਡੇ ਢਿੱਡ ਨਾਲ ਜੁੜਿਆ ਪਿਆ, ਕਰੋਨਾ ਦੇ ਵਿੱਚ ਸਾਰੀਆਂ ਚੀਜ਼ਾਂ ਬਿਨਾਂ ਸਰ ਜੂਗਾ ਤੇ ਸਰਿਆ ਵੀ ਆ, ਤੇ ਇੱਕੋ ਇੱਕ ਚੀਜ਼ ਸੀ ਜੋ ਸਾਡੀ ਰੋਟੀ ਸੀ, ਤੇ ਰੋਟੀ ਬਿਨਾਂ ਆਪਾਂ ਜੀਵਤ ਨਹੀਂ ਰਹਿ ਸਕਦੇ। ਤੇ ਹੁਣ ਕਾਰਪੋਰੇਟ ਨੇ ਜਦੋਂ ਦੇਖਿਆ ਵੀ ਇਹ ਬਹੁਤ ਵੱਡੀ ਬਾਜ਼ਾਰ ਆ ਗਈ ਤੇ ਇਹ ਬਾਜ਼ਾਰ ਦੇ ਉੱਤੇ ਆਪਾਂ ਕਬਜ਼ਾ ਕਰਨਾ, ਤਾਂ ਕਾਲੇ ਕਾਨੂੰਨ ਦੇ ਰਾਹੀਂ ਇਹਨਾਂ ਨੇ ਬਾਜ਼ਾਰ ਦੇ ਵਿੱਚ ਆਉਣਾ ਸ਼ੁਰੂ ਕਰਤਾ। ਚੱਲ ਆਪਣੇ ਕਿਸਾਨਾਂ ਨੇ ਆਪਣੇ ਏਕੇ ਨਾਲ, ਆਪਣੇ ਜ਼ੋਰ ਨਾਲ ਇੱਕ ਵਾਰੀ ਇਹਨੂੰ ਬੈਕ ਗੇਅਰ ਲੱਗਿਆ ਗਾ, ਪਰ ਜਿਹੜੀ ਸਰਕਾਰ ਆ ਗਈ, ਮੋਦੀ ਸਰਕਾਰ ਆ ਗਈ, ਉਹ ਉਸੇ ਤਾਂਘ ਦੇ ਵਿੱਚ ਉਹ ਪਿਛਲੀ ਵਾਰੀ ਰਾਹੀਂ ਉਹ ਚੀਜ਼ਾਂ ਫੇਰ ਦੁਬਾਰੇ ਲਾਗੂ ਕਰਨਾ ਚਾਹੁੰਦੀ ਆ। ਜੋ ਇਹ ਪਰਚੇ ਪਾਉਣੇ ਆ ਜਾਂ ਕੇਸ ਪਾਉਣੇ ਆ ਜਾਂ ਗੋਲੀਆਂ ਚਲਾਉਣੀਆਂ, ਇਹ ਸਮੇਂ ਦੀਆਂ ਸਰਕਾਰਾਂ ਸਾਥੀਓ, ਉਹ ਬੇਸ਼ੱਕ ਦੀ ਔਰੰਗਜ਼ੇਬ ਦੀ ਹੋਵੇ, ਹਕੂਮਤ ਬੇਸ਼ੱਕ ਦੀ ਭਾਰਤ ਦੇ ਦਿੱਲੀ ਦੇ ਉੱਤੇ ਤਖਤ ਦੇ ਉੱਤੇ ਬੈਠੇ ਅੱਜ ਦੇ ਹਿੰਦੂ ਰਾਸ਼ਟਰ ਦੀ ਗੱਲ ਕਰਨ ਵਾਲੇ ਮੋਦੀ ਦੀ ਹੋਵੇ, ਸਰਕਾਰਾਂ ਕੋਈ ਵੀ ਹੋਣ, ਸਰਕਾਰਾਂ ਦਾ ਇੱਕੋ ਹੀ ਟੀਚਾ ਹੁੰਦਾ ਵੀ ਅਸੀਂ ਲੋਕਾਂ ਨੂੰ ਕਿਵੇਂ ਦਬਾ ਕੇ ਰੱਖਣਾ ਡੰਡੇ ਦੇ ਜ਼ੋਰ ਨਾਲ। ਉਹ ਉਹੀ ਕੰਮ ਕਰਦੇ ਹੈਗੇ। ਇਸ ਕਰਕੇ ਜੋ ਮੰਗਾਂ ਨੇ ਉਹ ਪੁਰਾਣੀਆਂ ਮੰਗਾਂ ਨੇ ਤੇ ਵਾਧਾ ਉਹਦੇ ਵਿੱਚ ਹਜੇ ਉਹੀ ਹੈਗਾ ਵੀ ਸਾਨੂੰ MSP ਦਾ ਗਾਰੰਟੀ ਕਾਨੂੰਨ ਬਣਾ ਕੇ ਦਿਓ, ਤਾਂ ਜੋ ਅਸੀਂ ਬਾਜ਼ਾਰ ਦੇ ਵਿੱਚ ਜੋ ਲੁੱਟੇ ਜਾ ਰਹੇ ਹਾਂ, ਆਪਣੀ ਕਿਰਤ ਦਾ ਮੁੱਲ ਨਹੀਂ ਸਹੀ ਪਾ ਰਹੇ, ਤੇ ਉਹ ਸਾਡਾ ਮੁੱਲ ਪੂਰਾ ਸਰਕਾਰ ਦੀ ਦੇਣ ਆ, ਜ਼ਿੰਮੇਵਾਰੀ ਆ ਇਹ। ਕੋਈ ਅਸੀਂ ਕਿਸੇ ਤੋਂ ਭੀਖ ਨਹੀਂ ਮੰਗਦੇ। ਤੇ ਜੋ ਇਹ ਜ਼ਮੀਨਾਂ ਸਾਨੂੰ ਮਿਲੀਆਂ ਨੇ, ਅਸੀਂ ਐਂ ਛੱਡਣ ਵਾਲੇ ਨਹੀਂ। ਇਹ ਸਾਡੇ ਬਜ਼ੁਰਗਾਂ ਨੇ ਕਿਸੇ ਤੋਂ ਖਰਾਜ ਤੇ ਨਹੀਂ ਲੈਤੀਆਂ, ਇਹ ਸਿਰ ਦੇ ਕੇ ਲੈਤੇ ਨੇ। ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਮਿਲੀਆਂ ਨੇ। ਦੁਨੀਆ ਦਾ ਇੱਕੋ ਇੱਕ, ਜਦੋਂ ਆਪਾਂ ਕਹਿੰਦੇ ਆ ਵੀ ਕਾਨੂੰਨ ਬਣਿਆ, ਤਾਂ ਸਭ ਤੋਂ ਪਹਿਲਾਂ ਅਸੀਂ ਸਾਡੇ ਕਾਨੂੰਨ ਨੂੰ ਲੁਕੋ ਲਿਆ, ਕਿਉਂਕਿ ਸਭ ਤੋਂ ਪਹਿਲਾਂ ਬੰਦਾ ਸਿੰਘ ਬਹਾਦਰ ਜੀ ਨੇ ਆਖਿਆ ਸੀ, ਹਲ ਵਾਹੋ ਜ਼ਮੀਨਾਂ ਸੋਡੀਆਂ ਨੇ। ਇਸ ਕਰਕੇ ਇਹ ਸਾਨੂੰ ਸਿਰ ਵੱਟੇ ਮਿਲੀਆਂ ਵੀਆਂ ਨੇ ਤੇ ਅਸੀਂ ਇਹਨਾਂ ਵਾਸਤੇ ਹੁਣ ਸਿਰ ਵੀ ਲਾਈ ਜਾਂਦੇ ਆ। ਸਾਡਾ ਨੌਜਵਾਨ ਸਾਥੀ ਇਸ ਲਈ ਸਿਰ ਲਾ ਗਿਆ ਕਿਉਂਕਿ ਉਹ ਜ਼ਮੀਨ ਦੀ ਲੜਾਈ ਲੜ ਰਿਹਾ। ਇੱਕ ਗੱਲ ਯਾਦ ਰੱਖਿਓ, ਸਰਕਾਰਾਂ ਨੂੰ ਵੀ ਇਹਦੇ ਤੇ ਰੱਖਣਾ ਪਊਗਾ ਯਾਦ, ਇਹ ਨਿਰਸਵਾਰਥ ਲੋਕ ਲੜ ਰਹੇ ਆ ਤੇ ਤੁਸੀਂ ਜਿਹੜੇ ਸਾਨੂੰ ਰੋਕ ਲਿਆ ਉਹ ਸਵਾਰਥੀ ਲੋਕ ਆ। ਉਹਨਾਂ ਨੂੰ ਆਪਦੀਆਂ ਤਨਖਾਹਾਂ ਦੀ ਲੋੜ ਆ ਤੇ ਆਪਦੇ ਘਰ ਚਲਾਉਣ ਦੀ ਲੋੜ ਆ, ਪਰ ਸਾਨੂੰ ਕੋਈ ਤਨਖਾਹਾਂ ਦੀ ਲੋੜ ਨਹੀਂ, ਅਸੀਂ ਬਿਨਾਂ ਤਨਖਾਹੀਏ ਲੜ ਰਹੇ ਹਾਂ। ਇਹ ਉਹ ਫੌਜ ਆ ਜੋ ਗੁਰੂ ਗੋਬਿੰਦ ਸਿੰਘ ਜੀ ਨਾਲ ਬਿਨਾਂ ਕਿਸੇ ਮਕਸਦ ਤੋਂ ਤੇ ਸਿਰਫ ਆਪਣੇ ਹੱਕਾਂ ਲਈ ਲੜ ਰਹੇ ਸੀ। ਇੱਕ ਪਾਸੇ ਮੁਗਲਾਂ ਦੀ ਫੌਜ ਹੁੰਦੀ ਸੀ, ਉਹ ਸਿਰਫ ਤਨਖਾਹਾਂ ਲਈ ਲੜਦੀ ਸੀ, ਤੇ ਇੱਕ ਪਾਸੇ ਗੁਰੂ ਦੀ ਫੌਜ ਸੀ ਜੋ ਆਪਣੇ ਹੱਕਾਂ ਲਈ ਲੜਦੀ ਸੀ। ਇਹ ਉਹ ਗੁਰੂ ਦੀ ਫੌਜ ਆ, ਉਹ ਅੱਜ ਵੀ ਲੜ ਰਹੀ ਆ, ਉਹ ਉਦੋਂ ਵੀ ਔਰੰਗਾਂ ਨਾਲ ਲੜ ਰਹੀ ਸੀ। ਇਸ ਕਰਕੇ ਇਹ ਲੜਾਈ ਜਿਹੜੀ ਤਕੜੇ ਤੇ ਮਾੜੇ ਦੀ ਪਾਈ ਜਾ ਰਹੀ ਆ, ਤੇ ਉਹ ਮਿਟਾਉਣੀ ਕਿਹਨੇ ਆ? ਉਹ ਆਪਾਂ ਮਿਟਾਉਣੀ ਆ, ਸੰਘਰਸ਼ਾਂ ਰਾਹੀਂ ਮਿਟਾਉਣੀ ਹੈਗੀ। ਇਸ ਕਰਕੇ ਜੋ ਆਪਾਂ ਲਾਈਨਾਂ ਤੇ ਬੈਠੇ ਆਂਗੇ ਤੇ ਇਹ ਆਪਾਂ ਕੋਈ ਅਚਨਚੇਤ ਨਹੀਂ ਬੈਠੇਗੇ, ਇਹ ਸਾਨੂੰ ਸਰਕਾਰ ਨੇ ਬਹਾਇਆਗਾ। ਪਹਿਲਾਂ ਵੀ ਆਪਾਂ ਇਹ ਅੰਦੋਲਨ ਤੋਂ ਪਹਿਲਾਂ 3 ਦਿਨ ਆਪਾਂ ਰੇਲਾਂ ਰੋਕੀਆਂ ਨੇਗੀਆਂ ਤੇ ਜੋ ਹਜੇ ਸਾਡੇ ਵੀਰ ਆਏ ਨਹੀਂ ਇਸ ਮੈਦਾਨ ਦੇ ਵਿੱਚ, ਅਸੀਂ ਤਾਂ ਇਹ ਵੀ ਕਹਾਂਗੇ ਸਾਥੀਓ, ਇਹ ਹਉਮੈ ਛੱਡ ਕੇ ਚਲੋ ਠੀਕ ਆ, ਸਾਡੇ ਨਾਲ ਨਹੀਂ ਹੋਣੀ, ਤੁਸੀਂ ਹੋਰ ਥਾਂ ਬਹਿ ਜਾਓ, ਪਰ ਲੜਾਈ ਇਹ ਸਾਰਿਆਂ ਦੀ ਆ, ਕੋਈ ਇਕੱਲੇ ਦੀ ਨਹੀਂ। ਏਕੇ ਨਾਲ ਇਹ ਲੜਾਈ ਨੂੰ ਆਪਾਂ ਜਿੱਤਣਾਗਾ ਤੇ ਆਪਾਂ ਉਹ ਕੁਝ ਬੋਲ ਰਹੇ ਆਗੇ ਸਟੇਜਾਂ ਤੋਂ ਜੋ ਸਰਕਾਰ ਦੇ ਪੱਖ ਵਿੱਚ ਜਾਂਦਾ ਹੋਵੇ ਤੇ ਸਰਕਾਰ ਦੇ ਉਹ ਆਪਾਂ ਤੋਂ ਆਪਣੇ ਆਪ ਕਹਾ ਰਹੇ ਆ, ਆਪਣੇ ਸ਼ਬਦ ਆਪਣੇ ਮੂੰਹ ਦੇ ਵਿੱਚ ਪਾ ਰਹੇ ਆ। ਇਸ ਗੱਲ ਤੋਂ ਆਪਾਂ ਨੂੰ ਸਾਰਿਆਂ ਨੂੰ ਗੁਰੇਜ਼ ਕਰਨਾ ਚਾਹੀਦਾ। ਕੋਈ ਗੱਲ ਨਹੀਂ, ਚੱਲਦੇ ਸੰਘਰਸ਼ਾਂ ਦੇ ਵਿੱਚ ਉੱਚਾ ਨੀਵਾਂ ਕਈ ਵਾਰ ਬੋਲਿਆ ਵੀ ਜਾਂਦਾ ਹੁੰਦਾ, ਪਰ ਬੜੇ ਠਰਮੇ ਨਾਲ ਜਵਾਬ ਦੇਣਾ ਚਾਹੀਦਾ ਆਪਾਂ, ਕਿਉਂਕਿ ਆਪਾਂ ਲੜਨ ਵਾਲੇ ਲੋਕ ਆਂਗੇ, ਆਪਾਂ ਘਬਰਾਉਣ ਵਾਲੇ ਨਹੀਂ। ਜੇ ਆਪਾਂ ਘਬਰਾ ਗਏ ਤਾਂ ਸਮਝ ਲਓ ਜਿਹੜੀ ਲੜਾਈ ਆ ਉਹ ਅੱਧੀ ਰਹਿ ਜਾਂਦੀ ਹੁੰਦੀ ਆ। ਇਸ ਕਰਕੇ ਜਿੰਨੇ ਵੀ ਆਪਾਂ ਲੜ ਰਹੇ ਲੋਕ ਆਂਗੇ, ਆਪਾਂ ਨੂੰ ਜਵਾਬਦੇਹ ਬਣਨਾ ਚਾਹੀਦਾ। ਹਾਲਾਂਕਿ ਗਾਲ ਉਹ ਬੰਦਾ ਕਰਦਾ ਹੁੰਦਾ ਜਿਹਦੇ ਕੋਲੇ ਜਵਾਬ ਨਹੀਂ ਹੁੰਦਾ, ਪਰ ਆਪਣੇ ਕੋਲੇ ਤਰਕ, ਦਲੀਲ ਤੇ ਜਵਾਬ ਸਾਰਾ ਕੁਝ ਹੈਗਾਗਾ। ਫਿਰ ਆਪਾਂ ਜੋ ਇਹਨਾਂ ਦੇ ਘੜੰਮ ਚੌਧਰੀ ਬੈਠੇ ਆ ਪਿੰਡਾਂ ਦੇ ਵਿੱਚ, ਪਹਿਲਾਂ ਅਕਾਲੀਆਂ ਤੇ ਕਾਂਗਰਸੀਆਂ ਦੇ ਸੀਗੇ ਤੇ ਹੁਣ ਭਾਈ ਆ ਝਾੜੂ ਵਾਲਿਆਂ ਦੇ ਆ। ਇਸ ਕਰਕੇ ਆਪਾਂ ਨੂੰ ਇਹਨਾਂ ਤੋਂ ਸੁਚੇਤ ਰਹਿਣਾ ਪਊਗਾ ਤੇ ਇਹਨਾਂ ਦੇ ਨਾਲ ਪੂਰੀ ਆਪਾਂ ਨੂੰ ਠਰਮੇ ਨਾਲ ਗੱਲ ਕਰਨੀ ਪਊਗੀ। ਤੇ ਕੰਮ ਇਹਨਾਂ ਦਾ ਉਹੀ ਆ, ਪਾਲਿਸੀ ਉਹੀ ਆ, ਚਿਹਰੇ ਬਦਲੇ ਆ। ਇੰਨਾ ਕਹਿੰਦਾ ਹੋਇਆ ਸਾਰੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਦ ਤੱਕ ਦੁਖੀ ਕਿਸਾਨ ਰਹੇਗਾ, ਧਰਤੀ ਤੇ ਤੂਫਾਨ ਰਹੇਗਾ। ਜਦ ਤੱਕ ਦੁਖੀ ਕਿਸਾਨ ਰਹੇਗਾ, ਸਰਕਾਰਾਂ ਤੋਂ ਨਾ ਝਾਕ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੋ।